ਕਿ ਅੱਜ ਜਿਹੜਾ ਕਿ ਉਹ ਹੋਸ਼ ਦੇ ਵਿੱਚ ਜਾਂ ਅਪੋਲੋਜੀ ਹੈ ਉਸਦੀ? ਦੱਸਣ ਦੇ ਮੁਤਾਬਕ ਕਿ ਉਸ ਹੈਵਾਨ ਦੇ ਵਿੱਚ ਹਜੇ ਵੀ ਉਸ ਦੀਆਂ ਅੱਖਾਂ ਦੇ ਵਿੱਚ ਕਹਿ ਲਈਏ ਕੋਈ ਵੀ ਪਛਤਾਵਾ ਜਿਹੜਾ ਕਿ ਨਜ਼ਰ ਨਹੀਂ ਆ ਰਿਹਾ ਇੰਨੀ ਵੱਡੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ। ਤੇ ਜਿਵੇਂ ਕਿ ਉਹਨੂੰ ਪੇਸ਼ ਕੀਤਾ ਗਿਆ ਹੈ, ਤੁਸੀਂ ਦੇਖਿਆ ਹੋਵੇ, ਕੋਈ ਰੀਜ਼ਨਿੰਗ ਹਜੇ ਤੱਕ ਪਤਾ ਲੱਗੀ ਹੈ ਕਿ ਕਿਉਂ ਉਸ ਵੱਲੋਂ ਇਸ ਘਟਨਾ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ? ਕਾਫੀ ਲੋਕਾਂ ਦੇ ਵਿੱਚ ਵੀ ਰੋਸ਼ ਹੈ ਕਿ ਦਸ ਦਿਨ ਦੇ ਵਿੱਚ ਜਾਂ ਫਿਰ ਕੋਈ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਕੋਰਟ ਕੇਸ ਨੂੰ ਫਾਸਟ ਟਰੈਕ ਤੇ ਲਗਾ ਕੇ।
ਦੋ ਦਿਨ ਪੁਲਿਸ ਕਸਟਡੀ ਤੋਂ ਬਾਅਦ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਤੇ ਪੁਲਿਸ ਵੱਲੋਂ ਅੱਜ ਫਰਦਰ ਕੋਈ ਉਹਦੇ 'ਚ ਜਿਹੜਾ ਹੈ ਰਿਮਾਂਡ ਨਹੀਂ ਮੰਗਿਆ ਗਿਆ ਤੇ ਜੱਜ ਸਾਹਿਬ ਵੱਲੋਂ ਉਹਨੂੰ ਫਿਰ ਹੁਣ ਜੁਡੀਸ਼ੀਅਲ ਕਸਟਡੀ ਵਿੱਚ ਤੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਅਗਲੀ ਤਰੀਕ ਉਹਦੀ ਛੱਬੀ ਨੂੰ ਹੈ ਜੀ, ਉਹਨੂੰ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ।
ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਨੌਂ ਸਤੰਬਰ ਨੂੰ ਇੱਕ ਬਹੁਤ ਹੀ ਦਿਲ ਦਹਿਲਾਉਣ ਵਾਲੀ ਘਟਨਾ ਹੁਸ਼ਿਆਰਪੁਰ ਤੋਂ ਸਾਹਮਣੇ ਆਈ ਸੀ, ਜਿੱਥੇ ਪੰਜ ਸਾਲਾ ਬੱਚਾ ਹਰਵੀਰ ਸਿੰਘ ਨੂੰ ਇੱਕ ਪ੍ਰਵਾਸੀ ਦੇ ਵੱਲੋਂ ਘਰੋਂ ਕਿਡਨੈਪ ਕਰਕੇ ਉਸ ਦਾ ਜਿਹੜਾ ਕਿ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਵਾਸੀਆਂ 'ਚ ਹੀ ਨਹੀਂ ਬਲਕਿ ਪੰਜਾਬ ਭਰ ਦੇ ਵਾਸੀਆਂ 'ਚ ਹੀ ਪ੍ਰਵਾਸੀਆਂ ਨੂੰ ਲੈ ਕੇ ਕਾਫੀ ਰੋਸ਼ ਪਾਇਆ ਜਾ ਰਿਹਾ ਹੈ। ਇੱਥੋਂ ਤੱਕ ਕਿ ਹੁਸ਼ਿਆਰਪੁਰ ਦੇ ਸ਼ਹਿਰ ਵਾਸੀਆਂ ਦੇ ਵੱਲੋਂ ਵੀ ਜਿਹੜੇ ਕਿ ਪਿੰਡਾਂ ਦੇ ਸਰਪੰਚ ਨੇ ਜਾਂ ਐਮਸੀਜ਼ ਨੇ, ਉਹਨਾਂ ਦੇ ਵੱਲੋਂ ਵੀ ਮਤੇ ਪਾਏ ਜਾ ਰਹੇ ਨੇ ਕਿ ਜਿਹੜੇ ਪ੍ਰਵਾਸੀ ਨੇ ਉਹ ਇੱਥੇ ਆ ਕੇ ਰਹਿ ਰਹੇ ਨੇ, ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਸੋ ਅੱਜ ਉਸ ਮੁਜਰਿਮ ਨੂੰ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਸ ਨੂੰ ਜੁਡੀਸ਼ੀਅਲ ਕਸਟਡੀ ਤੇ ਭੇਜਿਆ ਹੈ। ਉਸ ਦੀ ਫਰਦਰ ਜਿਹੜੀ ਕਿ ਜਾਣਕਾਰੀ ਹੈ ਅਸੀਂ ਵਕੀਲ ਸਾਹਿਬ ਤੋਂ ਲੈਣਾ ਚਾਹਾਂਗੇ। ਏ ਕੇ ਵਰਮਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਸਰ, ਇੱਕ ਅੱਜ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਉਸ ਮੁਜਰਿਮ ਨਾਨਕੇ ਯਾਦਵ ਨੂੰ ਅੱਜ ਪੇਸ਼ ਕੀਤਾ ਗਿਆ ਹੈ, ਸੋ ਕੀ ਕੁਝ ਅਪਡੇਟ ਹੈ ਜੀ ਅੱਜ?
ਅੱਜ ਉਹਨੂੰ ਦੋ ਦਿਨ ਪੁਲਿਸ ਕਸਟਡੀ ਤੋਂ ਬਾਅਦ ਅੱਜ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਤੇ ਪੁਲਿਸ ਵੱਲੋਂ ਅੱਜ ਫਰਦਰ ਕੋਈ ਉਹਦੇ 'ਚ ਜਿਹੜਾ ਹੈ ਰਿਮਾਂਡ ਨਹੀਂ ਮੰਗਿਆ ਗਿਆ ਤੇ ਜੱਜ ਸਾਹਿਬ ਵੱਲੋਂ ਉਹਨੂੰ ਫਿਰ ਹੁਣ ਜੁਡੀਸ਼ੀਅਲ ਕਸਟਡੀ ਵਿੱਚ ਤੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਜੀ।
ਤੇ ਸਰ, ਅੱਜ ਜਿਵੇਂ ਕਿ ਉਹਨੂੰ ਪੇਸ਼ ਕੀਤਾ ਗਿਆ ਹੈ, ਤੁਸੀਂ ਦੇਖਿਆ ਹੋਵੇ, ਕੋਈ ਰੀਜ਼ਨਿੰਗ ਹਜੇ ਤੱਕ ਪਤਾ ਲੱਗੀ ਹੈ ਕਿ ਕਿਉਂ ਉਸ ਵੱਲੋਂ ਇਸ ਘਟਨਾ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ ਹੈ?
ਦੇਖੋ ਜੀ, ਇਹ ਤਾਂ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਜਦੋਂ ਤੱਕ ਚਲਾਨ ਇਹਦਾ ਪੇਸ਼ ਹੋਏਗਾ ਉਸ ਤੋਂ ਬਾਅਦ ਹੀ ਆਪਾਂ ਸਾਰੀ ਚੀਜ਼ ਜਿਹੜੀ ਪੁਖਤਾ ਉਹ ਦੱਸ ਸਕਾਂਗੇ। ਹਜੇ ਜੋ ਪ੍ਰਾਇਰ ਟੂ ਇਨਵੈਸਟੀਗੇਸ਼ਨ ਉਹ ਹਜੇ ਅੰਡਰਗੋਨ ਹੈ, ਜੋ ਪੁਲਿਸ ਚਲਾਨ ਵਿੱਚ ਪੇਸ਼ ਕਰੇਗੀ ਤੇ ਜੋ ਅਸੀਂ ਪਰਿਵਾਰ ਨਾਲ ਬੈਠ ਕੇ ਕੁਝ ਗੱਲਾਂ ਉਹਨਾਂ ਤੋਂ ਵੀ ਪੁੱਛਾਂਗੇ, ਉਸ ਤੋਂ ਬਾਅਦ ਹੀ ਮੈਂ ਇਸ ਚੀਜ਼ ਬਾਰੇ ਦੱਸ ਸਕਦਾ ਜੀ।
ਸਰ, ਇੱਕ ਤੁਸੀਂ ਦੇਖਿਆ ਵੀ ਹੋਵੇਗਾ ਕਿ ਉਸ ਵਿਅਕਤੀ ਦੇ ਵਿੱਚ, ਜਿੱਦਾਂ ਕਿ ਦੱਸਿਆ ਜਾ ਰਿਹਾ ਹੈ, ਨਸ਼ੇ ਦੇ ਵਿੱਚ ਧੁੱਤ ਹੋ ਕੇ ਉਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਕਿ ਅੱਜ ਜਿਹੜਾ ਕਿ ਉਹ ਹੋਸ਼ ਦੇ ਵਿੱਚ ਜਾਂ ਅਪੋਲੋਜੀ ਹੈ ਉਸ ਦੀ ਦੇਖਣ ਨੂੰ ਮਿਲੀ ਕਿ ਕੋਈ ਉਸ ਨੂੰ ਅਪੋਲੋਜੀ ਹੋਵੇ ਐਡੀ ਵੱਡੀ ਘਟਨਾ ਕਰਨ ਤੋਂ ਬਾਅਦ?
ਬਿਲਕੁਲ, ਜਿਹੜੀ ਇੰਟੌਕਸੀਕੈਂਟ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਚੀਜ਼ ਤਾਂ ਬਿਲਕੁਲ ਉਹਦੇ ਵੱਲੋਂ ਵੀ ਮੰਨੀ ਗਈ ਹੈ ਕਿ ਹਾਂ, ਇੰਟੌਕਸੀਕੈਂਟ ਸੀਗੇ ਉਸ ਟਾਈਮ, ਅਤੇ ਪੁਲਿਸ ਵੱਲੋਂ ਵੀ ਇਸ ਚੀਜ਼ ਦਾ ਦੱਸਿਆ ਗਿਆ ਹੈ। ਪਰ ਜੇ ਅਸੀਂ ਕਹੀਏ ਕਿ ਬਾਕੀ ਚੀਜ਼ ਜਿਹੜੀ ਆ, ਉਹ ਸਾਰੀ ਰਿਪੋਰਟਸ ਜਦੋਂ ਆਉਣਗੀਆਂ ਉਸ ਤੋਂ ਬਾਅਦ ਹੀ ਅਸੀਂ ਇਹ ਚੀਜ਼ ਬਾਰੇ ਦੱਸ ਸਕਦੇ ਹਾਂ ਕਿ ਇਹ ਉਸ ਟਾਈਮ ਕਿਸ ਲੈਵਲ ਦੀ ਇੰਟੌਕਸੀਕਿਟੀ ਸੀਗੀ ਜਾਂ ਕਿਸ ਤਰ੍ਹਾਂ ਦੀ ਕੀਤੀ ਸੀ ਉਹਨੇ। ਇਹ ਸਾਰੀਆਂ ਚੀਜ਼ਾਂ ਪਾਰਟ ਆਫ ਐਵੀਡੈਂਸ ਹੈ ਜੀ।
ਤੇ ਸਰ, ਹੁਣ ਕਿਹੜੀ ਤਰੀਕ ਨੂੰ ਅਗਲਾ ਅਗਲੀ ਤਰੀਕ ਕਿਹੜੀ ਨੂੰ ਪੇਸ਼ ਕੀਤਾ ਜਾਵੇਗਾ ਜੀ?
ਅਗਲੀ ਤਰੀਕ ਦੀ ਛੱਬੀ ਨੂੰ ਹੈ ਜੀ, ਉਹਨੂੰ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਜੀ।
ਸਰ, ਇੱਕ ਕਾਫੀ ਲੋਕਾਂ ਦੇ ਵਿੱਚ ਵੀ ਰੋਸ਼ ਹੈ ਕਿ ਦਸ ਦਿਨ ਦੇ ਵਿੱਚ ਜਾਂ ਫਿਰ ਕੋਈ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਕੋਰਟ ਕੇਸ ਨੂੰ ਫਾਸਟ ਟਰੈਕ ਤੇ ਲਗਾ ਕੇ ਜਲਦ ਤੋਂ ਜਲਦ ਇਸ ਦਾ ਰਿਜ਼ਲਟ ਜਿਹੜਾ ਕਿ ਆਉਣਾ ਚਾਹੀਦਾ ਹੈ, ਕਿ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਫਾਸਟ ਟਰੈਕ ਦੀ ਮੰਗ ਜਿਹੜੀ ਹੈ ਉਹ ਅਸੀਂ ਵੀ ਕਰਦੇ ਹਾਂ ਕਿ ਹਾਂ, ਇਹ ਟਰਾਇਲ ਜਿਹੜਾ ਫਾਸਟ ਟਰੈਕ ਮੋਡ 'ਤੇ ਹੀ ਚੱਲਣਾ ਚਾਹੀਦਾ ਅਤੇ ਉਹਨੂੰ ਸਜ਼ਾ ਵੀ ਜਲਦੀ ਤੋਂ ਜਲਦੀ ਅਤੇ ਜ਼ਿਆਦਾ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ। ਪਰ ਉਹਦੇ ਨਾਲ ਇੱਕ ਚੀਜ਼ ਮੈਂ ਥੋੜ੍ਹਾ ਜਿਹਾ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇੰਨਾ ਪ੍ਰੈਸ਼ਰ ਨਹੀਂ ਕ੍ਰੀਏਟ ਕਰਨਾ ਕਿ ਜਿਸ ਕਾਰਨ ਪੁਲਿਸ ਜਿਹੜੀ ਹੈ ਇਨਵੈਸਟੀਗੇਸ਼ਨ 'ਚ ਕੋਈ ਖਾਮੀ ਛੱਡ ਦੇ, ਕਿਉਂਕਿ ਉਹ ਜਿਹੜੀ ਖਾਮੀ ਛੱਡੀ ਹੋਈ ਆ ਉਹਦੀ ਪੂਰਤੀ ਕਰਨਾ ਫਿਰ ਬਹੁਤ ਔਖਾ ਹੋ ਜਾਂਦਾ। ਦੋ ਚਾਰ ਦਿਨ ਉੱਪਰ ਥੱਲੇ ਹੋ ਜਾਣ, ਪਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਪ੍ਰੋਪਰ ਕੀਤੀ ਜਾਵੇ, ਪੁਲਿਸ ਵੱਲੋਂ ਬਰੀਕੀ ਨਾਲ ਕੀਤੀ ਜਾਵੇ, ਕੋਈ ਵੀ ਦਸਤਾਵੇਜ਼ ਜਾਂ ਕੋਈ ਵੀ ਐਵੀਡੈਂਸ ਜਿਹੜਾ ਉਹ ਛੱਡਿਆ ਨਾ ਜਾਵੇ, ਤਾਂ ਕਿ ਇਹ ਕਿਸੇ ਵੀ ਤਰ੍ਹਾਂ ਜਿਹੜਾ ਦੋਸ਼ੀ ਹੈ ਇਹ ਬਚ ਨਾ ਸਕੇ।
ਸੋ ਇਹ ਵਕੀਲ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਹੈ ਜਿਨ੍ਹਾਂ ਦੇ ਵੱਲੋਂ ਇਹ ਕੇਸ ਲੜਿਆ ਜਾ ਰਿਹਾ ਹੈ, ਤਾਂ ਦੱਸਣ ਦੇ ਮੁਤਾਬਕ ਕਿ ਉਸ ਹੈਵਾਨ ਦੇ ਵਿੱਚ ਹਜੇ ਵੀ ਉਸ ਦੀਆਂ ਅੱਖਾਂ ਦੇ ਵਿੱਚ ਕਹਿ ਲਈਏ ਕੋਈ ਵੀ ਪਛਤਾਵਾ ਜਿਹੜਾ ਕਿ ਨਜ਼ਰ ਨਹੀਂ ਆ ਰਿਹਾ ਇੰਨੀ ਵੱਡੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ। ਤੇ ਦੂਜੀ ਜਿਹੜੀ ਕਿ ਅਪੀਲ ਹੈ ਉਹਨਾਂ ਵੱਲੋਂ ਕੀਤੀ ਗਈ ਹੈ, ਜ਼ਰੂਰ ਜਿਹੜਾ ਕਿ ਉਹ ਵੀ ਮੰਗ ਕਰਦੇ ਨੇ ਕਿ ਫਾਸਟ ਟਰੈਕ ਤੇ ਕੇਸ ਲੱਗਣਾ ਚਾਹੀਦਾ।